ਸਵੇਰੇ ਦੁਬਈ ਦੀ ਫਲਾਈਟ ਸੀ ਤੇ ਰਾਤ ਨੂੰ ਨੌਜਵਾਨ ਦਾ ਕਤਲ ਹੋ ਗਿਆ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਵੀਹ ਸਾਲਾਂ ਸਰਬਜੀਤ ਸਿੰਘ ਦਾ ਕਤਲ ਹੋ ਗਿਆ। ਸਵੇਰੇ ਸਰਬਜੀਤ ਸਿੰਘ ਨਾਂ ਦੇ ਇਸ ਨੌਜਵਾਨ ਨੇ ਦੁਬਈ ਜਾਣਾ ਸੀ, ਪਰ ਦੇਰ ਰਾਤ ਨੂੰ ਹੀ ਇਸ ਨੌਜਵਾਨ ਦਾ ਰੰਜਿਸ਼ ਦੇ ਚੱਲਦਿਆਂ ਕਤਲ ਕਰ ਦਿੱਤਾ ਗਿਆ। ਸਰਬਜੀਤ ਸਿੰਘ ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ, ਸਵੇਰੇ ਨੌਂ ਵਜੇ ਉਸ ਦੀ ਦੁਬਈ ਦੀ ਫਲਾਈਟ ਸੀ। ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਸੀ, ਪਰ ਕਹਿੰਦੇ ਨੇ ਕਿ ਕੁਦਰਤ ਦੀ ਰਜ਼ਾ ਤੋਂ ਬਗੈਰ ਇੱਕ ਵੀ ਪੱਤਾ ਨਹੀਂ ਹਿਲ ਸਕਦਾ। ਤਾਂ ਹੁਣ ਨੌਜਵਾਨ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਰੰਜਿਸ਼ ਦੇ ਚੱਲਦਿਆਂ ਕੁਝ ਅਣਪਛਾਤਿਆਂ ਦੇ ਵੱਲੋਂ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਹੈ। ਪਰਿਵਾਰਕ ਮੈਂਬਰਾਂ ਦਾ ਹੁਣ ਰੋ ਰੋ ਕੇ ਬੁਰਾ ਹਾਲ ਹੈ। ਇਨਸਾਫ ਦੀ ਮੰਗ ਪਰਿਵਾਰਕ ਮੈਂਬਰਾਂ ਦੇ ਵੱਲੋਂ ਲਗਾਤਾਰ ਹੀ ਕੀਤੀ ਜਾ ਰਹੀ ਹੈ। ਤਾਂ ਵੀਹ ਸਾਲਾਂ ਸਰਬਜੀਤ ਸਿੰਘ ਦਾ ਕਤਲ ਕੀਤਾ ਗਿਆ ਹੈ, ਜਿਸ ਨੇ ਅੱਜ ਦੁਬਈ ਜਾਣਾ ਸੀ, ਪਰ ਦੇਰ ਰਾਤ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਜਾਣਕਾਰੀ ਅਨੁਸਾਰ ਦਰਗਾਹ ਦੇ ਉੱਤੇ ਮੇਲਾ ਲੱਗਿਆ ਹੋਇਆ ਸੀ ਅਤੇ ਇਸੇ ਮੇਲੇ ਦੇ ਵਿੱਚ ਸਰਬਜੀਤ ਸਿੰਘ ਵੀ ਸੇਵਾ ਕਰਨ ਵਾਸਤੇ ਗਿਆ ਸੀ, ਪਰ ਇੱਥੇ ਹੀ ਪੁਰਾਣੀ ਰੰਜਿਸ਼ ਦੇ ਚੱਲਦਿਆਂ ਇੱਕ ਨੌਜਵਾਨ ਦੇ ਵੱਲੋਂ ਸਰਬਜੀਤ ਸਿੰਘ ਦਾ ਕਤਲ ਕਰ ਦਿੱਤਾ ਜਾਂਦਾ ਹੈ। ਪਰਿਵਾਰਕ ਮੈਂਬਰਾਂ ਨੂੰ ਜਦੋਂ ਫੋਨ ਆਇਆ ਤਾਂ ਉਹਨਾਂ ਦੇ ਤਾਂ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਪਰਿਵਾਰ ਦਾ ਹੁਣ ਰੋ ਰੋ ਕੇ ਬੁਰਾ ਹਾਲ ਹੈ ਅਤੇ ਸਰਬਜੀਤ ਸਿੰਘ ਦੀ ਹੁਣ ਮੌਤ ਹੋ ਚੁੱਕੀ ਹੈ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਕਿ ਕੁਝ ਬਿਆਨ ਸਾਹਮਣੇ ਆਏ ਨੇ, ਆਓ ਸੁਣਦੇ ਹਾਂ।
ਰਾਣੀ ਕੌਰ ਭਾਜੀ।
ਕਿਹੜਾ ਪਿੰਡ ਜੀ?
ਕੱਲੇ ਆ।
ਕੀ ਮਸਲਾ ਜਿਹੜਾ ਤੁਹਾਡਾ ਅੱਜ ਤੁਸੀਂ ਇੱਥੇ?
ਮਸਲਾ ਜੀ ਇਹਦਾ, ਇਹ ਸਾਡੇ ਘਰ ਨੂੰ ਹੱਥ ਇਹਨੇ ਪਾਇਆ, ਇਹਨੇ ਸਾਡੇ ਘਰ ਨੂੰ ਹੱਥ ਪਾਇਆ।
ਹਾਂਜੀ। ਕਿਹਨੇ?
ਜੀਤ ਸਿੰਘ ਨੇ।
ਹਾਂਜੀ।
ਤੇ ਜੀਤ ਸਿੰਘ ਨੇ ਮਰਵਾਇਆ ਬੱਚਾ ਮੇਰਾ।
ਕੀ ਨਾਂ ਤੁਹਾਡੇ ਬੱਚੇ ਦਾ?
ਮੇਰੇ ਬੱਚੇ ਦਾ ਨਾਂ ਸਰਬਜੀਤ।
ਕਿੰਨੀ ਉਮਰ ਹੈ?
ਉਮਰ ਇੰਨਾ ਕੁ ਚਿਰ ਹੈਗਾ ਜੀ।
ਕੋਈ ਦੀ ਫਲੈਟ ਵੀ ਅੱਜ ਹੈਗੀ?
ਛੱਬੀ। ਹਾਂਜੀ, ਅੱਜ ਨੌ ਵਜੇ ਦੀ ਫਲੈਟ ਜੀ।
ਕਿੱਥੇ ਜਾਣਾ ਸੀ ਇਹਨੇ?
ਇਹਨੇ ਦੁਬਈ ਜਾਣਾ ਸੀ।
ਅੱਜ ਹੀ
ਹਾਂਜੀ, ਅੱਜ ਨੌ ਵਜੇ ਦੀ।
ਕਿਹਦੇ ਕਿਹਦੇ ਤੁਹਾਨੂੰ ਸ਼ੱਕ ਹੈ? ਕਿਹਦੇ ਕੀ ਰੰਜਿਸ਼ ਕੀ ਉਹਦੇ ਨਾਲ ਤੁਹਾਡੀ?
ਹਾਂਜੀ।
ਉਹਨਾਂ ਕੀ ਤੁਹਾਡੀ ਲੜਾਈ ਕੋਈ ਪੁਰਾਣੀ ਚੱਲਦੀ ਆਉਂਦੀ?
ਲੜਾਈ, ਹਾਂ, ਉਹਦੇ ਨਾਲ ਸਾਡੀ ਲੜਾਈ ਚੱਲਦੀ।
ਕਾਹਦੀ ਲੜਾਈ ਕਾਹਦੀ ਲੜਾਈ ਹੈ?
ਲੜਾਈ ਉਹਨੇ ਘ- ਸਾਡੇ ਘਰ ਨੂੰ ਹੱਥ ਪਹਿਲਾਂ ਪਾਇਆ।
ਕਦੋਂ ਦੀ ਗੱਲ ਆ?
ਆ ਉਹਨਾਂ ਨੇ ਆ ਹੋ ਗਿਆ ਦੋ ਸਾਲ ਹੋ ਗਏ ਨੇ ਸਾਡਾ ਕੇਸ ਚੱਲਣਾ, ਸਾਡੇ ਪਰਚੇ ਵੀ ਕਰਵਾਏ ਨੇ ਉਹਨੇ ਸਾਡੇ ਬੱਚਿਆਂ ਦੇ।
ਅੱਛਾ ਜੀ।
ਤੇ ਉਹ ਆਂਦਾ ਸੀ ਮੈਂ ਇਹਨਾਂ ਦਾ ਇੱਕ ਬੰਦਾ ਮਾਰਨਾ ਹੀ ਮਾਰਨਾ।
ਅੱਛਾ।
ਤੇ ਇਹ ਬੱਚੇ ਬਾਕੀ ਸਾਰੇ ਚਲੇ ਗਏ ਨੇ, ਇਕੱਲਾ ਹੀ ਬਾਬੇ ਦੀ ਸੇਵਾ ਤੇ ਆਇਆ। ਸੇਵਾ ਤੇ ਆਇਆ ਤੇ ਉਹ ਬਾਬਾ ਜਿਹੜਾ ਉਹ ਘਰੇ ਚਲਾ ਗਿਆ। ਇਹ ਬਾਬੇ ਦੀ ਜਗ੍ਹਾ ਤੇ ਹੀ ਇੱਥੇ ਲਿਆ ਕੇ ਉਹਨਾਂ ਨੇ ਮਾਰ ਕੇ ਬਾਅਦ ਚ ਬੱਤੀ ਨੂੰ ਲਾਤਾ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਕੀ ਸੱਟ ਸੁੱਟ ਤੇ ਲੱਗੀਆਂ ਕਦੇ ਕੋਈ ਕਿਤੇ?
ਹਾਂ, ਸੱਟ ਲੱਗੀ ਸਿਰ 'ਚ ਬਹੁਤ ਜ਼ਿਆਦਾ, ਖੂਨ ਸਿਰ 'ਚ, ਪਿੱਛੇ ਕੋਈ ਤਾਲੂ 'ਚ ਚੀਜ਼ ਮਾਰੀ, ਉੱਥੇ ਹੀ ਮਾਰਦੀ ਤਾਂ ਮੁੜ ਕੇ ਬਾਅਦ 'ਚ ਬੱਤੀ ਲਾਤੀ।
ਹਾਂ। ਹੁਣ ਕੀ ਮੰਗ ਕਰਦੇ ਤੁਸੀਂ ਇੱਥੇ ਆਏ?
ਹੁਣ ਹੁਣ ਇਹਨਾਂ ਤੇ ਪਰਚੇ ਹੋਣੇ ਚਾਹੀਦੇ ਜੀ।
ਮੇਰਾ ਬੰਦਾ ਸੁਧਾਰ ਹੈ ਜੀ, ਬੰਦਾ ਮੇਰਾ ਨਹੀਂ ਕੋਈ ਗੱਲ ਕਰਨ ਵਾਲਾ, ਤੁਰਨ ਫਿਰਨ ਵਾਲਾ। ਮੈਂ ਸੁਧਾਰ, ਮੈਂ ਬੜੇ ਸੋਹਣੇ ਬੱਚੇ ਪਾਲੇ ਨੇ, ਵਾਹਤਾਂ ਤੇ ਵੈਦਿਆਂ ਨਾਲ ਬੱਚੇ ਪਾਲੇ ਨੇ। ਅੱਜ ਮੇਰਾ ਬੱਚਾ ਹੁਸ਼ਿਆਰ ਹੋਇਆ ਤੇ ਤਿਆਰੀ ਕੀਤੀ ਉਹਨੇ ਕੰਮ ਤੇ ਜਾਣ ਦੀ, ਤੇ ਇਹਨਾਂ ਨੇ ਧੋਖਾ ਕਰਾਤਾ, ਬੰਦੇ ਨੇ ਪਵਾ ਕੇ ਮਾਰਿਆ।
ਵੀਰ ਜੀ, ਮੇਰਾ ਵੀ ਮਾਣੀ ਆਂਦੇ ਨੇ ਲੜਨਾ, ਸਾਡਾ ਦੋ ਭੈਣਾਂ ਦਾ ਹੀ ਨਾਂ ਰੱਖਿਆ।
ਹਾਂਜੀ। ਕੀ ਮਸਲਾ ਹੈ, ਕੀ ਹੋਇਆ ਤੁਹਾਡੇ ਪਰਿਵਾਰ?
ਹਾਂ, ਹਾਂ, ਮੇਰਾ ਭਣੇਵਾਂ ਏ, ਬਾਹਰ ਤਿਆਰ ਹੋਇਆ ਸੀ। ਪਹਿਲੋਂ ਉਹ ਬੰਦੇ ਨੇ ਇਹਨਾਂ ਦੇ ਘਰ ਨੂੰ ਹੱਥ ਪਾਇਆ ਨੂੰਹ ਨੂੰ, ਮੁੜ ਕੇ ਉਹ ਕੰਮ ਕਾਰ ਉਹਨਾਂ ਦਾ ਚੱਲਦਾ ਰਿਹਾ, ਲੜਾਈ ਝਗੜਾ।
ਹੂੰ।
ਬਾਕੀ ਮੁੰਡੇ ਸਾਰੇ ਆਪੋ ਆਪਣੇ ਕਾਰੋਬਾਰ ਕੰਮਾਂ ਤੇ ਗਏ ਨੇ। ਇਹ ਮੇਰਾ ਭਣੇਵਾਂ ਸਵੇਰੇ ਆਹ ਚੜਾਉਣਾ ਸੀ ਨੌ ਵਜੇ, ਇਹ ਕਹਿੰਦਾ ਮੈਂ ਪੀਰਾਂ ਦੀ ਦਰਗਾਹ ਤੇ ਮੇਲਾ, ਮੈਂ ਮੇਲਾ ਵੇਖਾਂ।
ਕਿੱਥੇ ਜਾਣਾ ਸੀ ਇਹਨੇ ਜੀ?
ਇਹਨੇ ਜਾਣਾ ਸੀ ਦੁਬਈ।
ਅੱਛਾ ਜੀ।
ਇਹ ਰਾਤੀ ਮੱਥਾ ਟੇਕਣ ਗਿਆ ਏ, ਉੱਥੇ ਮੇਲਾ ਵੇਖਣ ਗਿਆ, ਦਸ ਮਿੰਟ ਖਲੋਤਾ ਜਾਂ ਪੰਜ ਮਿੰਟ ਖਲੋਤਾ।
ਹੂੰ।
ਸਾਨੂੰ ਸਵੇਰੇ ਪਤਾ ਲੱਗਾ ਵੀ ਮਾਰ ਸੁੱਟਿਆ, ਆਖਿਆ ਮਾਰ ਸੁੱਟਿਆ।
ਹੂੰ।
ਮੋਟਰਸਾਈਕਲ ਵੀ ਦਿਨ ਦੀ ਚੜਾ ਨਾ ਦਿਨੇ ਸੁੱਟ ਗਿਆ ਨੇ। ਸੱਟ ਬਹੁਤ ਸਿਰ ਦੇ ਵਿੱਚ ਏ। ਪਰ ਅਸੀਂ ਭੈਣਾਂ ਭੈਣਾਂ ਦੂਰ ਦੂਰ ਵਾਂ, ਬਾਕੀ ਇਹਨਾਂ ਦਾ ਕੰਮ ਸੁਣਦੇ ਰਹੇ ਅਸੀਂ ਵੀ ਇਹਨਾਂ ਨਾਲੇ ਘਰ ਨੂੰ ਹੱਥ ਪਾਇਆ, ਨਾਲੇ ਇਹਨਾਂ ਧਮਕੀ ਦਿੱਤੀ ਵੀ ਤੇਰਾ ਅਸੀਂ ਮੁੰਡਾ ਇੱਕ ਮਾਰਨਾ ਹੀ ਮਾਰਨਾ। ਤੇ
ਕੋਈ ਉਹਨਾਂ ਨਾਲ ਕੋਈ ਪੁਰਾਣੀ ਇਹੋ ਰੰਜਿਸ਼ ਚੱਲਦੀ ਆਈ ਹੈ ਜਾਂ?
ਹਾਂਜੀ, ਉਹ ਚੱਲਦੀ ਆਈ, ਜਨਾਨੀ ਤੋਂ ਚੱਲਦੀ ਆਈ, ਨਾਲੇ ਘਰ ਬਰਬਾਦ ਕਰਤਾ, ਨਾਲੇ ਘਰ ਕਢਾਤਾ, ਘਰ ਉਜਾੜ ਦਿੱਤਾ। ਪਰਚੇ ਵੀ ਮੇਰੇ ਭਣੇਵਿਆਂ ਤੇ ਨਾ ਕਰਾਏ ਨੇ, ਨਾਲੇ ਉਹਨਾਂ ਦੇ ਘਰ ਨੂੰ ਹੱਥ ਪਾਇਆ।
ਹੁਣ ਕੀ ਮੰਗ ਕਰਦੇ ਤੁਸੀਂ?
ਹਾਂਜੀ, ਹੁਣ ਫੁੱਲ ਤੋਂ ਫੁੱਲ ਸਾਡੀ ਮਦਦ ਹੋਣੀ ਚਾਹੀਦੀ ਏ ਵੀ ਇਹਨਾਂ ਤੇ ਪਰਚੇ ਦੀ ਕਾਰਵਾਈ ਹੋਣੀ ਚਾਹੀਦੀ, ਇਹਨਾਂ ਨੂੰ ਸਜ਼ਾ ਭੋਗਣੀ ਚਾਹੀਦੀ ਜਿਸ ਤਰ੍ਹਾਂ ਨਾਲ ਗਰੀਬ ਮਾਰ ਕੀਤੀ। ਬਹੁਤ ਭਲਾ ਮਾਨਸ ਮੇਰਾ ਭਾਜੀ ਵੀ ਮੇਰਾ ਤੇ ਭੈਣ ਮੇਰੀ ਵੀ। ਆਹ ਵੇਖੋ, ਆਹ ਵੇਖੋ ਪੁੱਤ ਵਾਲਾ ਵੇਖੋ, ਇਹਨੂੰ ਇੱਕ ਕਰਨ ਦੀ ਗੱਲ ਜਾਇਜ਼ ਨਹੀਂ ਗੀ, ਜਿਹੜਾ ਇਹਨਾਂ ਨੇ ਸਾਡੀ ਬਰਬਾਦੀ ਕਰਕੇ ਰੱਖਤੀ ਏ, ਭੁੱਖਿਆਂ ਨੰਗਿਆਂ ਬੱਚਿਆਂ ਨੂੰ ਪਾਲਿਆ।
ਇਹ ਆਪਣਾ ਨਾਂ ਜਗਤਾਰ ਸਿੰਘ ਹੈ, ਪਿੰਡ ਸ਼ਨ ਕਲਿਆਲ।
ਇਹ ਕੀ ਮਸਲਾ ਜਿਹੜਾ ਤੁਹਾਡਾ? ਹਾਂ, ਕੀ ਮਸਲਾ ਹੈ?
ਮਸਲਾ ਇਹ ਵੀ ਸਰ, ਪੁਰਾਣੀ ਦੁਸ਼ਮਣੀ ਸੀ ਪੈਲੀ ਪੂਲੀ ਦੀ, ਅਤੇ ਸੇਵਾ ਕਰਨ ਗਿਆ ਰਾਤੀ ਗਿਆਰਾਂ ਵਜੇ ਅਤੇ ਸਾਨੂੰ ਤਿੰਨ ਵਜੇ ਖਬਰ ਮਿਲੀ ਵੀ ਕਿਸੇ ਨੇ ਧੋਖੇ ਨਾਲ ਮਾਰ ਦਿੱਤਾ ਜੀ।
ਹਾਂ। ਹੂੰ। ਹੂੰ।
ਹਾਂਜੀ, ਸਾਨੂੰ ਤਾਂ ਬਾਹਰ ਲਾਸ਼ ਮਿਲੀ ਜੀ, ਬਾ ਜਗ੍ਹਾ ਜਗ੍ਹਾ 'ਤੇ ਬਾਹਰ।
ਕਿਹਦੇ ਤੇ? ਅੱਛਾ, ਜਾਗਾ ਤੇ।
ਹਾਂਜੀ, ਜਗ੍ਹਾ 'ਤੇ ਬਾਬੇ ਦੀ।
ਇਹ ਕੀ ਨਾਂ ਸੀ ਆਪਣੇ ਵੀਰ ਦਾ ਉਹਦਾ?
ਇਹ ਸਰਬਜੀਤ ਸਿੰਘ ਜੀ।
ਕਿੰਨੀ ਉਮਰ ਹੈ?
ਇਹ ਚੌਵੀ ਸਾਲ ਉਮਰ ਸੀ ਉਹਨਾਂ ਦੀ।
ਵਿਆਹਿਆ ਸੀ?
ਨਹੀਂ, ਅਨਮੈਰਿਡ।
ਅੱਛਾ ਜੀ।
ਹਾਂਜੀ।
ਅੱਜ ਦਾ
ਅੱਜ ਉਹਨੇ ਜਾਣਾ ਸੀ, ਅੱਜ ਦੁਬਈ ਦੀ ਫਲੈਟ ਸੀ ਉਹਦੀ ਨੌ ਵਜੇ ਦੀ, ਸਵੇਰੇ ਨੌ ਵਜੇ ਦੀ, ਅਤੇ ਸੁਬਾਹ ਪੰਜ ਵਜੇ ਨਿਕਲ।
ਤੇ ਸ਼- ਸਵੇਰੇ ਨੌ ਵਜੇ ਦੀ? ਅੱਛਾ। ਵੀਜ਼ਾ ਆ ਗਿਆ ਸੀ ਇਹਨਾਂ ਦਾ?
ਹਾਂ, ਵੀਜ਼ਾ ਆਇਆ ਸੀ ਅਤੇ ਸਾਨੂੰ ਸ ਰਾਤੀ ਪਤਾ ਲੱਗਾ ਤਿੰਨ ਵਜੇ।
ਹੂੰ। ਤੇ ਸਵੇਰੇ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਫਿਰ? ਅੱਛਾ, ਤੜਕੇ।
ਹਾਂ, ਜਿਹਨਾਂ ਦੀ ਦਰਗਾਹ 'ਤੇ ਮੇਲਾ ਹੁੰਦਾ, ਉਹਨਾਂ ਦੱਸਿਆ ਸਾਨੂੰ ਵੀ ਤੁਹਾਡਾ ਬੰਦਾ ਖਤਮ ਹੋ ਗਿਆ ਜੀ, ਧੋਖੇ ਨਾਲ ਮਾਰ ਮਾਰ ਦਿੱਤਾ।
ਹੂੰ। ਹੂੰ। ਕਿਹਨਾਂ ਦੇ ਸ਼ੱਕ ਹੈ ਤਾਂ ਕਿਹਨਾਂ ਦੇ ਸ਼ੱਕ ਸੀ ਤੁਹਾਨੂੰ ਮਾਰੇ?
ਸ਼ੱਕ ਸਾਨੂੰ ਜਗਦੀਪ ਸਿੰਘ ਪੁੱਤਰ ਸ਼ਿੰਗਾਰਾ ਸਿੰਘ ਅਤੇ ਲੱਖਾ ਸਿੰਘ ਪੁੱਤਰ ਹਜ਼ਾਰਾ ਸਿੰਘ।
ਹੂੰ। ਹੂੰ। ਅੱਛਾ।
ਹਾਂਜੀ, ਉਹਨਾਂ 'ਤੇ ਸਾਨੂੰ ਸ਼ੱਕ ਸੀ ਉਹਨਾਂ ਦੀ, ਕਿਉਂਕਿ ਪੁਰਾਣੀ ਦੁਸ਼ਮਣੀ ਸੀ ਉਹਨਾਂ ਨਾਲ।
ਕਿਹੜਾ ਥਾਣਾ ਪੈ ਜਾਂਦਾ ਜੀ?
ਥਾਣਾ ਸਾਨੂੰ ਪਿੰਡੀ ਸਿੱਧਾ ਪੈਂਦਾ।
ਹੂੰ। ਕੀ ਕਾਰਵਾਈ ਕੀਤੀ ਪੁਲਿਸ ਨੇ?
ਕਾਰਵਾਈ ਸਰ ਲਿਖ ਲਿਆ, ਪਰਚਾ ਲਿਖ ਲਿਆ ਸਰ ਨੇ, ਦੇਖੋ ਹੁਣ ਕੀ ਕਰਦੇ ਪਰਚਾ।
ਹੂੰ। ਕੀ
ਮੰਗ ਇਹੀ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲੇ, ਪਰਚਾ ਹੋਏ ਜਿਨ੍ਹਾਂ 'ਤੇ ਸ਼ੱਕ ਆ।
ਹੂੰ। ਹੂੰ।
ਹਾਂਜੀ।
ਇਹ ਕੀ ਕਾਰਵਾਈ ਕੀਤੀ? ਕੀ ਮਸਲਾ ਹੈ ਜੀ ਇਹ?
ਇਹ ਜੀ ਇਹਦਾ ਲੱਗੇ ਪੋਸਟਮਾਰਟਮ ਕਰਾਉਣ, ਜੋ ਵੀ ਬਿਆਨ ਲਿਖਾਉਂਦੇ ਮੁਤਾਬਕ ਕਾਰਵਾਈ ਕਰ ਦਿੱਤੇ।
ਕੋਈ ਇਹਨਾਂ ਦਾ ਕਤਲ ਦਾ ਕੋਈ ਰੰਜਿਸ਼ ਜਾਂ ਪੁਰਾਣੀ ਕੋਈ ਇਹਨਾਂ ਲਿਖਾਇਆ ਲੁਕਾਇਆ ਵੀ ਇਹਨਾਂ ਦੇ ਫਲਾਣੇ ਬੰਦੇ ਦਾ ਕੌਣ ਕੌਣ
ਹੁਣ ਅਜੇ ਉਹ ਬਿਆਨ ਡੇ ਲਿਖਾਉਣ ਕੋਈ,
ਕਿਹਨਾਂ ਦੇ ਸ਼ੱਕ ਪ੍ਰਗਟ ਕੀਤਾ ਤੁਸੀਂ?
ਉਹ ਆਪਣੇ ਪਿੰਡ ਦੇ ਬੰਦੇ ਦੱਸਦੇ ਆ, ਜਗਬੀਰ ਸਿੰਘ ਤੇ ਲੱਕਾ ਸਿੰਘ ਵਗੈਰਾ ਤੇ ਸ਼ੱਕ ਕਰਦੇ।
ਹਾਂਜੀ। ਹਾਂਜੀ। ਹੂੰ।
ਬਾਕੀ ਜੋ ਵੀ ਕਾਨੂੰਨ ਦੇ ਅਧਿਕਾਰਤ ਖੇਤਰ 'ਚ ਬਣਦੀ ਕਾਰਵਾਈ ਕੀਤੀ ਜਾ ਰਹੀ।
ਹਾਲੇ ਕੋਈ ਨਹੀਂ ਕਾਰਵਾਈ ਹੋਈ ਜੀ ਮਤਲਬ?
ਨਹੀਂ, ਕਾਰਵਾਈ ਕਰ ਰਹੇ, ਬਿਆਨ ਡੇ ਲਿਖਾਉਣ, ਜੋ ਵੀ ਬਿਆਨ ਦੇਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊ।
ਅੱਛਾ ਜੀ। ਠੀਕ। ਇਹ ਕੋਈ ਪਹੁੰਚਿਆ ਕਿ ਬਾਹਰ ਵੀ ਚੱਲਿਆ ਮੁੰਡਾ ਜੀ ਕੋਈ ਫਾਇਦਾ ਹੈਗਾ ਜੀ ਇਹਨਾਂ ਦਾ?
ਇਹ ਬਾਰੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਪਤਾ ਹੋਊਗਾ, ਮੈਨੂੰ ਨਹੀਂ ਕੋਈ ਚਾਹੀਦਾ।